ਇੰਸਟਾਗ੍ਰਾਮ ਚਲਾਓ ਭਾਵਾਂ ਫੇਸਬੁੱਕ ਚਲਾਓ ਤੇ ਭਾਵੇਂ ਚਲਾਓ ਯੂਟਿਊਬ, ਪਰ ਬੇਨਤੀ ਆ ਪਲੀਜ਼ ਕਦੇ ਵੀ ਗੰਦ ਨਾ ਪਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera Banali ਵਾਲਾ। ਪਹਿਲਾਂ ਤਾਂ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਜੇ ਮੇਰੀ ਗੱਲਬਾਤ ਵਧੀਆ ਲੱਗੀ। ਕਈਆਂ ਨੂੰ ਤਾਂ ਲੱਗੂ ਜਮਾਂ ਕੌੜੀ ਤੇ ਕਈਆਂ ਨੂੰ ਲੱਗੂ ਮਿੱਠੀ, ਪੂਰੀ ਐ ਜਮਾਂ ਖੰਡ ਵਾਂਗੂ। ਸੋ ਲੋ ਗੱਲ ਕਰਨ ਲੱਗਾ ਪੂਰੀ ਸੱਚਾਈ ਨਾਲ। ਗੱਲ ਇਸ ਤਰ੍ਹਾਂ ਬਾਈ, ਮੈਂ ਕਈ ਮੁੰਡੇ ਕੁੜੀਆਂ, ਕਈ ਮੇਰੇ ਭੈਣ ਭਰਾ ਮੈਂ ਦੇਖਦਾ ਹਨਾ, ਬੱਸਾਂ ਦੇ ਵਿੱਚ ਜਾਂਦੇ ਆ ਤੇ ਕੋਈ ਇੰਸਟਾਗ੍ਰਾਮ ਚਲਾਉਂਦਾ, ਠੀਕ ਆ, ਚਲੋ ਚਲਾਓ, ਮੈਂ ਇਹ ਨਹੀਂ ਕਹਿੰਦਾ, ਪਰ ਕਈ ਗੇਮਾਂ ਖੇਡਦੇ ਆ ਹਨਾ, ਵੀ ਯਾਰ ਇੰਨੀ ਗੇਮ ਖੇਡਦੇ ਵੀ ਲੋੜ ਤੋਂ ਜ਼ਿਆਦਾ ਹਨਾ। ਸੋ ਜੇ ਮਾਂ ਪਿਓ ਮੰਨ ਲਾ ਪਾਣੀ ਦੀ ਘੁੱਟ ਵੀ ਕਹਿੰਦੇ ਨਾ, ਬੇਟਾ ਵੀ ਪਾਣੀ ਲਿਆ, ਆਪਣੇ ਕੋਈ ਰਿਸ਼ਤੇਦਾਰ ਕਈ ਵਾਰੀ ਆਪਣਾ ਆ ਜਾਂਦਾ, ਕਿਉਂਕਿ ਮੈਂ ਆਪਦੀ ਰਿਸ਼ਤੇਦਾਰੀ ਦੀ ਗੱਲ ਕਰਦਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਕਿਉਂਕਿ ਜੋ ਮੈਂ ਅੱਖੀਂ ਦੇਖਿਆ ਨਾ, ਮੇਰੇ ਦੋਸਤਾਂ ਮਿੱਤਰਾਂ ਦਾ ਵੀ ਮੈਂ ਬਹੁਤ ਵਾਰੀ ਦੇਖਿਆ, ਜੇ ਉਹਨਾਂ ਦਾ ਮਾਂ ਪਿਓ ਕਹੇ ਵੀ ਬੇਟਾ ਪਾਣੀ ਦਾ ਗਲਾਸ ਲਿਆ ਦੇ ਹਨਾ, ਖੜ੍ਹ ਜਾ ਡੈਡੀ ਆਉਣਾ, ਪਾਪਾ ਆਉਣਾ ਹਨਾ, ਮੰਨ ਲਓ ਜਿਵੇਂ ਪਿੰਡਾਂ 'ਚ ਆਪਾਂ ਬੋਲਦੇ ਹੁੰਦੇ ਆ। ਸੋ ਕਈ ਇਹੋ ਜਿਹੇ ਦੇਖਿਆ ਮਤਲਬ ਯਾਰ ਵੀ ਪੰਜ ਮਿੰਟ ਕਹਿੰਦੇ ਕਹਿੰਦੇ ਮੰਨ ਲਾ ਵੀ ਉੱਠਦੇ ਹੀ ਨਹੀਂ ਗੇ, ਹਾਰ ਕੇ ਅਗਲੇ ਨੂੰ ਆਪ ਉੱਠ ਕੇ ਆਉਣਾ ਪੈਂਦਾ ਰਿਸ਼ਤੇਦਾਰਾਂ ਕੋਲੋਂ ਹਨਾ। ਦੂਜਾ ਨੰਬਰ ਇਹ ਆ ਵੀ ਮੈਂ ਹੱਥ ਬੰਨ੍ਹ ਕੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਉਹਨਾਂ ਦੇ ਬੱਚਿਆਂ ਨੂੰ, ਕਿਉਂਕਿ ਮੈਂ ਵੀ ਇੱਕ ਪੰਜਾਬੀ ਆ ਬਾਈ ਹਨਾ, ਸਾਡਾ ਫਰਜ਼ ਬਣਦਾ। ਚਲੋ ਸਾਡੇ ਨਾਲ ਮਤਲਬ ਮੇਰੇ ਫੋਲੋਵਰ ਬਹੁਤ ਆ ਹਨਾ ਬਾਬੇ ਦੀ ਕਿਰਪਾ ਨਾਲ। ਇਹ ਕਿਉਂ ਆ? ਕਿਉਂਕਿ ਮੈਂ ਚੰਗਾ ਕੰਮ ਕਰਦਾ ਹਨਾ, ਪਰਿਵਾਰਕ ਵੀਡੀਓ ਪਾਉਣਾ, ਚਲੋ ਵਿੰਗੀਆਂ ਬੋਲੀਆਂ ਜਿਹੋ ਜਿਹੀਆਂ ਮਰਜ਼ੀ ਹੁੰਦੀਆਂ, ਪਰ ਪਰਿਵਾਰਕ ਵੀਡੀਓ ਹੁੰਦੀਆਂ ਆਪਣੀਆਂ ਹਨਾ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਯਾਰ ਤੂੰ ਗਲਤ ਵੀਡੀਓ ਬਣਾ ਰਿਹਾ। ਦੂਜਾ ਨੰਬਰ ਵੀ ਯਾਰ ਆਪਦੇ ਬੇਬੇ ਬਾਪੂ ਦੀ ਬਾਈ ਸੇਵਾ ਜ਼ਰੂਰ ਕਰਿਆ ਕਰੋ, ਜਿਹਦੇ ਕੋਲੇ ਹੈਗੇ ਆ, ਜਿਹਦੇ ਕੋਲੇ ਨਹੀਂ ਹੈਗੇ ਚਲੋ ਉਹ ਤਾਂ ਬਾਈ ਆਪਾਂ ਕੁਛ ਕਹਿ ਨਹੀਂ ਸਕਦੇ ਹਨਾ। ਸੋ ਪਰ ਸੱਚੀ ਕਹਿਣਾ ਬਾਈ, ਬੇਬੇ ਬਾਪੂ ਦਾ ਦਿਲ ਇੰਨਾ ਖੁਸ਼ ਹੁੰਦਾ ਜੇ ਤੁਸੀਂ ਪੰਜ ਮਿੰਟ ਵੀ ਕੱਢ ਲਿਆ ਕਰੋ ਨਾ ਬੈਠਣ ਵਾਸਤੇ। ਪਬਜੀ ਤਾਂ ਆਪਾਂ ਖੇਡ ਹੀ ਲੈਣੀ ਆ, ਭਾਵੇਂ ਕੰਬਲ ਦੇ ਕੰਬਲ ਲੈ ਕੇ ਉੱਤੇ ਖੇਡੀ ਜਾਇਆ ਕਰੋ ਹਨਾ, ਉੱਤੇ ਜਦੋਂ ਆਪਾਂ ਪਏ ਹੁੰਦੇ ਆ, ਠੀਕ ਹੈ। ਜੇ ਸਿਆਲ ਦਾ ਮਹੀਨਾ ਰਜਾਈ ਲੈ ਕੇ ਖੇਡੀ ਜਾਇਆ ਕਰੋ, ਕੋਈ ਦਿੱਕਤ ਨਹੀਂ। ਪਰ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਯਾਰ ਸਾਰਿਆਂ ਨੂੰ ਹਨਾ, ਵੀ ਆਪਦੇ ਬੇਬੇ ਬਾਪੂ ਦੀ ਹਨਾ ਜ਼ਰੂਰ ਸੇਵਾ ਕਰਿਆ ਕਰੋ। ਪੰਜ ਜਾਂ ਦਸ ਮਿੰਟ ਭਰਾ ਬਣ ਕੇ ਜ਼ਰੂਰ ਬਹਿ ਜਾਇਆ ਕਰੋ ਯਾਰ ਹਨਾ, ਕਿਉਂਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਆ ਹਨਾ, ਵੀ ਸਾਡੇ ਬੱਚੇ ਯਾਰ ਸਾਡੇ ਕੋਲੇ ਦਸ ਮਿੰਟ ਬਹਿੰਦੇ ਆ। ਸੱਚੀ ਯਾਰ ਉਹਨਾਂ ਨੇ ਕਾਲਜਾ ਵਲੂੰਧਰਿਆ ਜਾਂਦਾ ਬਾਈ, ਸਹੀ ਗੱਲ ਪੁੱਛੋ ਹਨਾ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਤੁਹਾਡੀ ਇਕੱਲੀ ਇਕੱਲੀ ਵੀਡੀਓ ਸ਼ੇਅਰ ਕਰਨ ਨਾਲ ਵੀਰੇ ਹਨਾ, ਤੇ ਮੈਂ ਤੁਹਾਨੂੰ ਪਤਾ ਵੀ ਵਧੀਆ ਬਾਬੇ ਦੀ ਕਿਰਪਾ ਨਾਲ ਹਨਾ ਚਲੋ ਚੱਲੀ ਜਾਂਦਾ ਜੀ। ਸੋ ਹਮੇਸ਼ਾ ਕੋਸ਼ਿਸ਼ ਰਹੂ ਵੀ ਪਰਿਵਾਰਕ ਵੀਡੀਓ ਪਾਈਏ, ਵੀ ਆਪਾਂ ਗੰਦ ਨਾ ਪਾਈਏ ਹਨਾ। ਸੱਚੀ ਮੈਨੂੰ ਪਹਿਲੇ ਦਿਨ ਇਹ ਰਹਿੰਦਾ ਵੀ ਯਾਰ ਗੰਦ ਨਹੀਂ ਪਾਉਣਾ, ਠੀਕ ਆ, ਤੇ ਵੀ ਭਾਵੇਂ ਘੱਟ ਚੱਲ ਪਿਆ ਆਪਣਾ ਕੰਮ, ਪਰ ਮੈਂ ਇਹ ਕਹਿਣਾ ਵੀਰ ਬਣ ਕੇ ਯਾਰ ਜਿਹਦਾ ਮਾਂ ਪਿਓ ਹੈਗਾ ਨਾ ਸੱਚੀ ਉਹ ਸੇਵਾ ਜ਼ਰੂਰ ਕਰਿਆ ਕਰੋ ਹਨਾ। ਜਿਹਦਾ ਨਹੀਂ ਹੈਗਾ ਉਹਨਾਂ ਨੂੰ ਪੁੱਛ ਕੇ ਦੇਖੋ ਯਾਰ ਵੀ ਕਿੰਨਾ ਉਹਦੇ ਮਾਂ ਪਿਓ ਨੂੰ ਮਿਸ ਕਰਦੇ ਆ ਹਨਾ, ਵੀ ਸਾਡਾ ਬੇਬੇ ਬਾਪੂ ਹੁੰਦਾ ਆਪਾਂ ਐਂ ਕਰਦੇ ਆ ਬਹੁਤ ਕਰਦੇ ਆ ਹਨਾ। ਮਤਲਬ ਸੌ ਸੌ ਸੁਪਨੇ ਹੁੰਦੇ ਆ ਆਪਣੇ ਮਨ ਦੇ ਵਿੱਚ। ਸੱਚੀ ਕਹਿਣਾ ਬਾਈ ਬਣ ਕੇ ਯਾਰ ਜਿੰਨਾ ਵੀ ਭਰਾ ਬਣ ਕੇ ਹੋ ਸਕਦਾ ਨਾ ਬੇਬੇ ਬਾਪੂ ਦੀ ਸੇਵਾ ਕਰਿਆ ਕਰੋ। ਜੇ ਦਾਦਾ ਦਾਦੀ ਆ ਉਹਦੀ ਸੇਵਾ ਕਰੋ, ਮਾਂ ਪਿਓ ਹੈਗਾ ਉਹਦੀ ਸੇਵਾ ਕਰੋ, ਠੀਕ ਆ। ਜਿੰਨਾ ਹੋ ਸਕਦਾ ਨਾ ਮਨ ਖੁਸ਼ ਰੱਖਿਆ ਕਰੋ, ਕਿਉਂਕਿ ਯਾਰ ਉਹਨਾਂ ਨੇ ਸਾਰਾ ਕੁਛ ਹੈ ਨਾ ਆਪਣੇ ਵਾਸਤੇ ਕਿੰਨਾ ਕੁਛ ਕੀਤਾ ਹੁੰਦਾ ਨਾ, ਤੇ ਆਪਣੇ ਘਰ-ਬਾਰ ਵੀ ਵਧੀਆ ਬਣਾ ਲੈਂਦੇ ਆ, ਠੀਕ ਹੈ, ਜਿੰਨੇ ਜੋਗੇ ਹੁੰਦੇ ਆ। ਜੇ ਆਪਾਂ ਕਹਿ ਦਈਏ ਵੀ ਸਾਡੀ ਵੀ ਹੁਣ ਇਹ ਤਾਂ ਹੈ ਨਹੀਂ ਹਨਾ ਵੀ ਆਪਣੇ ਮਹਿਲ ਖੜ੍ਹੇ ਕਰ ਦੇਣਾ, ਵੀ ਜਿੰਨੀ ਕੁ ਹਨਾ ਪੁਰਾਣੇ ਬਜ਼ੁਰਗਾਂ ਕੋਲੇ ਚਲੋ ਮਾੜਾ ਮੋਟਾ ਸੀਗਾ ਉਹ ਹਿਸਾਬ ਨਾਲ ਆਪਣਾ ਨਾ ਸਿਸਟਮ ਕਰ ਦਿੰਦੇ ਆ ਹਨਾ, ਆਪਣੇ ਵਿਆਹ ਵੀ ਕਰ ਦਿੰਦੇ ਆ। ਪਰ ਆਪਾਂ ਮਗਰੋਂ ਕੀ ਹੁੰਦਾ ਬਈ ਉਹਨੇ ਸੇਵਾ 'ਚ ਹਨਾ ਮਤਲਬ ਅੱਖਰ ਪੱਖਰ ਕਰ ਦਿੰਦੇ, ਸੇਵਾ ਬਹੁਤ ਘਟਾ ਦਿੰਦੇ ਆ। ਸੋ ਸੇਵਾ ਭਰਾ ਬਣ ਕੇ ਜ਼ਰੂਰ ਕਰਿਆ ਕਰੋ ਮਾਂ ਪਿਓ ਦੀ, ਸੱਚੀ ਕਹਿਣਾ ਬਾਈ ਯਾਰ। ਤੇ ਮੈਂ ਜਿੱਥੇ ਵੀ ਜਾਣਾ ਬਾਈ, ਮੇਰੀ ਇਹੀ ਸੋਚ ਆ ਵੀ ਯਾਰ ਹਰ ਇੱਕ ਭੈਣ ਭਰਾ ਮੈਂ ਦੇਖਣਾ ਚਾਹਣਾ ਵੀ ਯਾਰ ਵਧੀਆ ਸੇਵਾ ਕਰੇ ਮਾਂ ਪਿਓ ਦੀ, ਠੀਕ ਆ। ਨਹੀਂ ਅੱਜ ਕੱਲ੍ਹ ਬਾਈ ਚੰਗੀਆਂ ਵੀਡੀਓ ਪਾਉਣ ਵਾਲੇ ਬਹੁਤ ਘੱਟ ਭਰਾ ਨੇ, ਠੀਕ ਆ। ਤੇ ਸੱਚੀ ਕਹਿਣਾ ਵੀ ਖਿੱਚ ਕੇ ਰੱਖਿਆ ਕਰੋ ਕੰਮ ਵਧੀਆ, ਬੇਬੇ ਬਾਪੂ ਦੀ ਸੇਵਾ ਕਰੋ, ਹਰ ਇੱਕ ਭੈਣ ਭਰਾ ਦੀ ਇੱਜ਼ਤ ਕਰਿਆ ਕਰੋ, ਰਿਸਪੈਕਟ ਕਰਿਆ ਕਰੋ, ਵੱਡੀ ਗੱਲ ਇਹ ਹੁੰਦੀ ਆ। ਤੇ ਜੇ ਗੱਲਬਾਤ ਵਧੀਆ ਲੱਗੀ ਸੱਚੀ ਬਾਈ ਸ਼ੇਅਰ ਕਰ ਦਿਓ, ਜੇ ਨਾ ਵਧੀਆ ਲੱਗੀ ਤਾਂ ਡਿਲੀਟ ਕਰ ਦਿਓ, ਮੈਨੂੰ ਕੋਈ ਚੱਕਰ ਨਹੀਂ, ਪਰ ਸਾਡਾ ਫਰਜ਼ ਬਣਦਾ ਕਿਉਂਕਿ ਤੁਸੀਂ ਸਾਨੂੰ ਪਿਆਰ ਕਰਦੇ ਹੋ, ਸਾਡਾ ਸੱਚੀ ਫਰਜ਼ ਬਣਦਾ ਵੀ ਯਾਰ ਆਪਾਂ ਹਨਾ ਤੁਹਾਡੇ ਲਈ ਜਿੰਨਾ ਕੁਝ ਹੁੰਦਾ ਵੀ ਚੰਗਾ ਕਰੀਏ ਹਨਾ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ, ਲਵ ਜੀ, ਜਿਉਂਦੇ ਵਸਦੇ ਰਹੋ।